ਕਦੇ ਘਰ ਬਣਾਉਣ ਦਾ ਸੁਪਨਾ, ਕਦੇ ਅਮਰੀਕਾ ਜਾਣ ਦੀ ਉਮੀਦ, ਕਦੇ ਭਵਿੱਖ ਦੀ ਚਿੰਤਾ। ਲੇਕਿਨ ਕੁਝ ਸੁਪਨਿਆਂ ਨੂੰ ਲਾਲਚ ਅਤੇ ਧੋਖੇ ਨੇ ਕਦੋਂ ਡਰਾਵਨੇ ਰੂਪ ਵਿੱਚ ਬਦਲ ਦਿੱਤਾ, ਇਸ ਦਾ ਪੀੜਤਾਂ ਨੂੰ ਪਤਾ ਹੀ ਨਹੀਂ ਲੱਗਿਆ। ਸੁਪਨਾ ਸੀ ਅਮਰੀਕਾ ਜਾਣ ਦਾ, ਲੇਕਿਨ ਸੁਪਨਾ ਡਰ, ਭੁੱਖ ਅਤੇ ਧੋਖੇ ਦੇ ਵਿੱਚ ਬਦਲ ਗਿਆ। ਜਿਨ੍ਹਾਂ ਏਜੰਟਾਂ ਨੇ ਕਾਨੂੰਨੀ ਰੂਪ ਦੇ ਵਿੱਚ ਭੇਜਣ ਦਾ ਵਾਅਦਾ ਕੀਤਾ ਸੀ ਨੌਜਵਾਨਾਂ ਨੂੰ ਵਿਦੇਸ਼, ਉਹੀ ਲੋਕ ਵਹੀ ਉਹ ਲੋਕ ਡੋਂਕੀ ਰਸਤੇ ਦੇ ਜ਼ਰੀਏ ਜਾਣ ਲਈ ਮਜਬੂਰ ਹੋ ਗਏ। ਹਾਲਾਂਕਿ ਹਾਸਲ ਕੁਝ ਨਹੀਂ ਹੋਇਆ। ਇਹਨਾਂ ਦੇ ਪਰਿਵਾਰਾਂ ਨੇ ਬੜੀਆਂ ਉਮੀਦਾਂ ਲੈ ਕੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਿਆ ਕਿ ਸ਼ਾਇਦ ਉਹਨਾਂ ਦੇ ਬੱਚੇ ਅਮਰੀਕਾ ਜਾ ਕੇ ਚੰਗਾ ਭਵਿੱਖ ਬਣਾਉਣਗੇ, ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਭ ਕੁਝ ਦਾਅ 'ਤੇ ਲਾ ਦਿੱਤਾ ਕਿ ਜੇ ਉਹਨਾਂ ਦੇ ਬੱਚੇ ਜਾ ਕੇ ਚੰਗੀ ਤਰ੍ਹਾਂ ਸੈਟਲ ਹੋਣਗੇ ਤਾਂ ਉਹਨਾਂ ਦਾ ਭਵਿੱਖ ਵੀ ਬਦਲ ਜਾਏਗਾ ਤੇ ਸਭ ਕੁਝ ਫਿਰ ਦੁਬਾਰਾ ਤੋਂ ਹਾਸਲ ਹੋ ਜਾਏਗਾ। ਲੇਕਿਨ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਨੂੰ ਦੱਖਣੀ ਅਫਰੀਕਾ ਦੇ ਰਸਤਿਆਂ ਦੇ ਰਾਹੀਂ ਮੈਕਸੀਕੋ ਬਾਰਡਰ 'ਤੇ ਲਿਜਾਇਆ ਜਾਏਗਾ। ਈਡੀ ਨੇ ਆਪਣੀ ਜਾਂਚ ਦੇ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਕਿ ਉਸ ਦੌਰਾਨ ਇਹਨਾਂ ਬੱਚਿਆਂ 'ਤੇ ਬਹੁਤ ਟੌਰਚਰ ਕੀਤਾ ਗਿਆ, ਇਹਨਾਂ ਨੂੰ ਭੁੱਖੇ ਰੱਖਿਆ ਗਿਆ ਤੇ ਇਹਨਾਂ ਤੋਂ ਗਲਤ ਕੰਮ ਕਰਵਾਏ ਗਏ, ਗੈਰ ਕਾਨੂੰਨੀ ਢੰਗ ਨਾਲ ਕੰਮ ਵੀ ਕਰਵਾਏ ਗਏ ਤੇ ਬੜੀਆਂ ਦੁੱਖਾਂ ਮੁਸੀਬਤਾਂ ਦੇ ਵਿੱਚ ਇਹ ਉਸ ਬਾਰਡਰ 'ਤੇ ਪਹੁੰਚਦੇ ਨੇ, ਪਰ ਆਪਣੀ ਮੰਜ਼ਿਲ 'ਤੇ ਪਹੁੰਚਣ ਦੇ ਵਿੱਚ ਅਸਫਲ ਹੋ ਜਾਂਦੇ ਨੇ, ਕਿਉਂਕਿ ਉਸ ਤੋਂ ਪਹਿਲਾਂ ਹੀ ਅਮਰੀਕਾ ਬਾਰਡਰ 'ਤੇ ਇਹ ਫੜੇ ਜਾਂਦੇ ਨੇ, ਜਿਨ੍ਹਾਂ ਨੂੰ ਉੱਥੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ। ਸਵਾਲ ਇਹ ਹੈ ਕਿ ਇਹ ਜਿਹੜੇ ਧੋਖੇਬਾਜ਼ ਏਜੰਟ ਨੇ, ਜਦੋਂ ਇਹਨਾਂ 'ਤੇ ਈਡੀ ਛਾਪੇਮਾਰੀ ਕਰਦੀ ਹੈ, ਪਿਛਲੇ ਦਿਨੀ ਈਡੀ ਨੇ ਤੇਰਾਂ ਜਗ੍ਹਾ ਦੇ ਉੱਤੇ ਛਾਪੇਮਾਰੀ ਕੀਤੀ ਤਾਂ ਪਤਾ ਚੱਲਿਆ ਤਾਂ ਬਹੁਤ ਸਾਰੇ ਜਿਹੜੇ ਟਰੈਵਲ ਏਜੰਟਾਂ ਕੋਲੋਂ ਜਿਹੜਾ ਕਰੋੜਾਂ ਰੁਪਏ ਮਿਲੇ ਨੇ, ਸੋਨੇ ਦੇ ਬਿਸਕੁਟ ਮਿਲੇ ਨੇ, ਗੋਲਡ ਬਰਾਸ ਮਿਲੇ ਨੇ, ਸਿਲਵਰ ਬਰਾਸ ਮਿਲੇ ਨੇ, ਜਿਨ੍ਹਾਂ ਦੀ ਜਿਹੜੀ ਕੀਮਤ ਕਰੋੜਾਂ ਦੇ ਵਿੱਚ ਹੈ। ਜਿਸ ਤਰ੍ਹਾਂ ਈਡੀ ਨੇ ਇਹ ਜਿਹੜੀ ਕਾਰਵਾਈ ਸ਼ੁਰੂ ਕੀਤੀ ਹੈ, ਜਿਸ ਤੋਂ ਹੁਣ ਸਾਹਮਣੇ ਆ ਰਿਹਾ ਕਿ ਇਹ ਕਿਵੇਂ ਧੋਖਾਧੜੀ ਨਾਲ ਇਹਨਾਂ ਲੋਕਾਂ ਨੇ ਪੈਸੇ ਕਮਾਏ, ਵੱਡੀਆਂ ਵੱਡੀਆਂ ਕੋਠੀਆਂ ਖੜ੍ਹੀਆਂ ਕਰ ਰਹੀਆਂ, ਵੱਡੇ ਵੱਡੇ ਸੋਨੇ ਦੇ ਬਿਸਕੁਟ, ਕਰੋੜਾਂ ਰੁਪਏ ਇਕੱਠੇ ਕਰ ਲਏ, ਪਰ ਉਹਨਾਂ ਪਰਿਵਾਰਾਂ ਦਾ ਸਭ ਕੁਝ ਉਜੜ ਗਿਆ ਜਿਨ੍ਹਾਂ ਨੇ ਆਪਣਾ ਸਭ ਕੁਝ ਵੇਚ ਵੱਟ ਕੇ ਆਪਣੇ ਬੱਚਿਆਂ ਨੂੰ ਇਸ ਉਮੀਦ 'ਤੇ ਵਿਦੇਸ਼ ਭੇਜਿਆ ਸੀ ਕਿ ਉੱਥੇ ਜਾ ਕੇ ਆਪਣਾ ਭਵਿੱਖ ਸਵਾਰਨਗੇ। ਪਰ ਉਹਨਾਂ ਦਾ ਭਵਿੱਖ ਤਾਂ ਕੀ ਸਵਰਨਾ ਸੀ, ਉਹਨਾਂ ਦੇ ਪਰਿਵਾਰਾਂ ਦਾ ਭਵਿੱਖ ਵੀ ਅੱਜ ਖਤਰੇ 'ਚ ਪੈ ਗਿਆ, ਕਿਉਂਕਿ ਸਭ ਕੁਝ ਲੁਟਾ ਚੁੱਕੇ ਨੇ, ਸਭ ਕੁਝ ਉਹਨਾਂ ਦਾ ਵਿਕ ਚੁੱਕਿਆ। ਸੋ ਜਿਸ ਉਮੀਦ 'ਤੇ ਉਹ ਗਏ ਸੀ, ਉਹ ਉਮੀਦ ਉਹਨਾਂ ਦੀ ਉਹ ਉਮੀਦਾਂ ਜਿਹੜੀਆਂ ਅੱਜ ਉਮੀਦਾਂ 'ਤੇ ਪਾਣੀ ਫਿਰ ਗਿਆ। ਈਡੀ ਨੇ ਜਿਹੜੀਆਂ ਪਿਛਲੇ ਦਿਨੀ ਰੇਡਸ ਕੀਤੀਆਂ ਨੇ, ਉਹਦੇ ਵਿੱਚ ਸਾਫ਼ ਆਇਆ ਕਿ ਚਾਰ ਪੁਆਇੰਟ ਅਠਾਹਠ ਕਰੋੜ ਰੁਪਏ ਨਕਦ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਗੋਲਡ ਬਰਾਸ ਪੰਜ ਪੁਆਇੰਟ ਨੌ ਕਿਲੋ, ਜਿਹਦੀ ਕੀਮਤ ਬਣਦੀ ਹੈ ਅੱਠ ਪੁਆਇੰਟ ਸੱਤ ਕਰੋੜ। ਗੋਲਡ ਕੁਆਇਨ ਵੀਹ ਗ੍ਰਾਮ ਫੜੇ ਗਏ ਨੇ, ਜਿਹੜੇ ਸੋਨੇ ਦੇ ਸਿੱਕੇ ਨੇ, ਜਿਹਦੀ ਕੀਮਤ ਦੋ ਪੁਆਇੰਟ ਸੱਤ ਲੱਖ ਬਣਦੀ ਹੈ। ਇਸ ਤਰ੍ਹਾਂ ਸਿਲਵਰ ਬਰਾਸ ਤਿੰਨ ਸੌ ਤੇਰਾਂ ਕਿਲੋ ਫੜੇ ਗਏ ਨੇ, ਕੁੱਲ ਮਿਲਾ ਕੇ ਜਿਹਦੀ ਕੀਮਤ ਛੇ ਪੁਆਇੰਟ ਤਰਤਾਲੀ ਕਰੋੜ ਰੁਪਏ ਬਣਦੀ ਹੈ। ਇਸ ਤੋਂ ਇਲਾਵਾ ਈਡੀ ਵੱਲੋਂ ਪੰਜਾਹ ਓਰੀਜਨਲ ਪਾਸਪੋਰਟ ਵੀ ਜ਼ਬਤ ਕੀਤੇ ਗਏ ਨੇ, ਜਿਹੜੇ ਥਰਡ ਪਾਰਟੀ ਦੇ ਜ਼ਰੀਏ ਇਹਨਾਂ ਕੋਲੇ ਪਹੁੰਚੇ ਸੀ। ਤੇ ਇਸ ਜਾਂਚ ਦੇ ਦੌਰਾਨ ਇਹ ਵੀ ਖੁਲਾਸਾ ਹੋਇਆ ਕਿ ਇਹਨਾਂ ਕੋਲ ਵੀਜ਼ੇ ਨੂੰ ਲੈ ਕੇ ਜਾਅਲੀ ਡਾਕੂਮੈਂਟਸ ਮਿਲੇ ਨੇ, ਬਹੁਤ ਸਾਰੇ ਜਿਹੜੇ ਡਿਜੀਟਲ ਇਹਨਾਂ ਕੋਲ ਜਿਹੜੇ ਡਾਕੂਮੈਂਟਸ ਮਿਲੇ ਨੇ, ਜਿਸ ਤੋਂ ਵੀ ਖੁਲਾਸਾ ਹੋਇਆ ਕਿ ਇਹ ਸਿਰਫ ਇਲੀਗਲ ਤਰੀਕੇ ਨਾਲ ਲੋਕਾਂ ਨੂੰ ਬਾਹਰ ਹੀ ਨਹੀਂ ਭੇਜਦੇ ਸੀ, ਬਲਕਿ ਉਹਨਾਂ ਦਾ ਇਲੀਗਲ ਵੀਜ਼ਾ ਵੀ ਤਿਆਰ ਕਰਦੇ ਸੀ। ਇਹ ਜਾਂਚ ਤੋਂ ਬਾਅਦ ਹੁਣ ਕਾਫੀ ਖੁਲਾਸੇ ਹੋ ਰਹੇ ਨੇ। ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਜਦੋਂ ਰਾਸ਼ਟਰਪਤੀ ਬਣਦੇ ਨੇ ਤਾਂ ਇਲੀਗਲ ਜਿਹੜੀ ਮਾਈਗ੍ਰੇਸ਼ਨ ਉੱਥੇ ਹੋ ਰਹੀ ਸੀ, ਉਹਨੂੰ ਰੋਕਣ ਦੇ ਲਈ ਉਦੋਂ ਵੱਲੋਂ ਸਖਤ ਕਦਮ ਚੁੱਕੇ ਗਏ। ਉਹਨਾਂ ਵੱਲੋਂ ਇੰਨੀ ਸਖਤੀ ਕੀਤੀ ਗਈ ਹੈ ਜਿਸ ਦੇ ਆਧਾਰ 'ਤੇ ਜਦੋਂ ਬਾਰਡਰ ਬੜੇ ਬਾਰਡਰ ਦੇ ਉੱਤੇ ਸਖਤੀ ਕਰ ਦਿੱਤੀ ਗਈ ਹੈ, ਜਦੋਂ ਇਸ ਤਰ੍ਹਾਂ ਡੋਂਕੀ ਲਗਾ ਕੇ ਲੋਕ ਜਾਂਦੇ ਨੇ ਤਾਂ ਉਹਨਾਂ ਨੂੰ ਫੜ ਲਿਆ ਜਾਂਦਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਕੁਝ ਦਿਨ ਟੈਂਟਾਂ 'ਚ ਰੱਖਿਆ ਜਾਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਭੇਜ ਦਿੱਤਾ ਜਾਂਦਾ। ਪਰ ਸਾਡੇ ਜਿਹੜੇ ਤਿੰਨ ਸੌ ਤੀਹ ਪਰਿਵਾਰਾਂ ਲਈ ਸਭ ਤੋਂ ਵੱਡੀ ਇੱਕ ਤਰਾਸਦੀ ਬਣ ਗਈ ਕਿ ਉਹਨਾਂ ਦੇ ਬੱਚਿਆਂ ਨੂੰ ਹੱਥ ਕੜੀਆਂ ਲਾ ਕੇ ਭੇਜਿਆ ਗਿਆ ਕਿ ਜਿਸ ਤਰ੍ਹਾਂ ਉਹਨਾਂ ਨੇ ਕੋਈ ਬਹੁਤ ਵੱਡਾ ਕ੍ਰਾਈਮ ਕੀਤਾ ਹੋਵੇ, ਇਸ ਤਰ੍ਹਾਂ ਉਹਨਾਂ ਨਾਲ ਪੇਸ਼ ਆਏ ਗਏ। ਜਿੱਥੇ ਪਰਿਵਾਰਾਂ ਨਾਲ ਬਹੁਤ ਬੜਾ ਧੋਖਾ ਹੋਇਆ, ਉੱਥੇ ਉਹਨਾਂ ਦੇ ਪਰਿਵਾਰਾਂ 'ਤੇ ਕੀ ਬੀਤੀ ਹੋਏਗੀ ਜਦੋਂ ਉਹਨਾਂ ਦੇ ਬੱਚਿਆਂ ਨੂੰ ਸੰਗਲੀਆਂ ਨਾਲ ਜਕੜ ਕੇ ਲਿਆਂਦਾ ਗਿਆ। ਹਾਲਾਂਕਿ ਉਹ ਤਾਂ ਇਸ ਉਮੀਦ 'ਤੇ ਸੀ ਕਿ ਸ਼ਾਇਦ ਏਜੰਟ ਕਾਨੂੰਨੀ ਤਰੀਕੇ ਨਾਲ ਉਹਨਾਂ ਦੇ ਬੱਚਿਆਂ ਨੂੰ ਬਾਹਰ ਭੇਜ ਰਿਹਾ। ਉਹਨਾਂ ਨੂੰ ਕੀ ਪਤਾ ਸੀ ਕਿ ਏਜੰਟ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਜੰਗਲਾਂ ਦੇ ਰਾਹੀਂ, ਡੋਂਕੀ ਰੂਟ ਦੇ ਰਾਹੀਂ ਭੇਜਿਆ ਜਾ ਰਿਹਾ ਸੀ ਕਿ ਉਹਨਾਂ ਦੇ ਬੱਚਿਆਂ ਤੇ, ਉਹਨਾਂ ਨੂੰ ਹੀ ਨਹੀਂ ਪਤਾ ਸੀ ਕਿ ਉਹਨਾਂ ਦੇ ਬੱਚੇ ਬੱਚੀਆਂ ਤੇ ਕਿਸ ਤਕਲੀਫ ਦੇ ਵਿੱਚੋਂ ਗੁਜ਼ਰ ਰਹੇ ਸੀ, ਕਿਸ ਤਰ੍ਹਾਂ ਉਹਨਾਂ ਨੂੰ ਭੁੱਖਾ ਰੱਖਿਆ ਜਾ ਰਿਹਾ ਸੀ, ਕਿਸ ਤਰ੍ਹਾਂ ਉਹਨਾਂ ਨੂੰ ਧੋਖਾ ਦਿੱਤਾ ਜਾ ਰਿਹਾ ਸੀ। ਪੰਜਾਬ ਦੇ ਜਿਹੜੇ, ਹਾਲਾਂਕਿ ਪੰਜਾਬ ਦੇ ਜਿਹੜੇ ਤਿੰਨ ਜਿਹੜੇ ਟਰੈਵਲ ਏਜੰਟਾਂ ਤੇ ਈਡੀ ਵੱਲੋਂ ਸ਼ਿਕੰਜਾ ਕੱਸਿਆ ਗਿਆ, ਜਿਹਦੇ ਵਿੱਚ ਸ਼ੁਭਮ ਸ਼ਰਮਾ, ਜਗਜੀਤ ਸਿੰਘ ਅਤੇ ਸੁਰਮੁਖ ਸਿੰਘ ਜਿਹੇ ਏਜੰਟ ਹਨ, ਜਿਹੜੇ ਭੋਲੇ ਭਾਲੇ ਲੋਕਾਂ ਤੋਂ ਲੱਖਾਂ ਰੁਪਏ ਲੈਂਦੇ ਸਨ ਅਤੇ ਉਹਨਾਂ ਨੂੰ U S O U S A Mexico border ਤੱਕ ਧਕੇਲ ਦਿੰਦੇ ਸੀ ਜੰਗਲਾਂ ਰਾਹੀਂ। ਉਹਨਾਂ ਤੇ ਵੀ ਜਦੋਂ ਈਡੀ ਨੇ ਰੇਡ ਕੀਤੀ ਤਾਂ ਉਹਨਾਂ ਤੋਂ ਵੀ ਕਾਫੀ ਜਿਹੜਾ ਉੱਥੋਂ ਵੀ ਕਾਫੀ ਜਿਹੜਾ ਪੰਜ ਪੁਆਇੰਟ ਇਕਤਾਲੀ ਕਰੋੜ ਰੁਪਏ ਦੀ ਜਿਹੜੀ ਅਚਲ ਸੰਪਤੀ ਹੈ, ਉਹਨੂੰ ਈਡੀ ਨੇ ਅਟੈਚ ਕਰ ਲਿਆ। ਸੋ ਇਸ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਸ ਤਰ੍ਹਾਂ ਇਹ ਗੈਰ ਕਾਨੂੰਨੀ ਏਜੰਟ ਭੋਲੇ ਭਾਲੇ ਲੋਕਾਂ ਨੂੰ ਕਿਸ ਤਰ੍ਹਾਂ ਲੁੱਟਦੇ ਸਨ ਤੇ ਖੁਦ ਬਹੁਤ ਵੱਡੀਆਂ ਵੱਡੀਆਂ ਹਵੇਲੀਆਂ ਖੜ੍ਹੀਆਂ ਕਰ ਲਈਆਂ, ਸੋਨੇ ਦੇ ਬਿਸਕੁਟ ਇਕੱਠੇ ਕਰ ਲਏ ਤੇ ਉਹ ਪਰਿਵਾਰਾਂ ਦਾ, ਜਿਨ੍ਹਾਂ ਨੇ ਆਪਣੇ ਬੱਚੇ ਦਾ ਭਵਿੱਖ ਦੇ ਲਈ ਉਹਨਾਂ ਨੂੰ ਬਾਹਰ ਭੇਜਿਆ ਸੀ, ਉਹਨਾਂ ਦਾ ਸਭ ਕੁਝ ਤਬਾਹ ਕਰ ਦਿੱਤਾ। ਅੱਜ ਉਹ ਜ਼ਿੰਦਗੀ ਦੇ ਵਿੱਚ ਜੋ ਉਹਨਾਂ ਨੇ ਕਮਾਇਆ ਸੀ, ਅੱਜ ਸਭ ਕੁਝ ਉਹ ਖਾਲੀ ਹੋ ਗਏ ਨੇ। ਸੋ ਈਡੀ ਵੱਲੋਂ ਕਈ ਖੁਲਾਸੇ ਕੀਤੇ ਗਏ ਨੇ। ਈਡੀ ਨੇ ਆਪਣੀ ਜਾਂਚ ਦੇ ਵਿੱਚ ਕਿਹਾ ਕਿ ਸਫ਼ਰ ਦੇ ਦੌਰਾਨ ਇਹਨਾਂ ਨੌਜਵਾਨਾਂ ਨੂੰ ਕੁੱਟਿਆ ਵੀ ਜਾਂਦਾ ਸੀ, ਇਹਨਾਂ ਤੋਂ ਪੈਸੇ ਵਸੂਲੇ ਜਾਂਦੇ ਸੀ, ਬਾਰ-ਬਾਰ ਇਹਨਾਂ ਨੂੰ ਤੇ ਦਬਾਅ ਪਾਇਆ ਜਾਂਦਾ ਸੀ ਕਿ ਘਰੋਂ ਪੈਸੇ ਮੰਗਵਾਓ ਤੇ ਉਹਨਾਂ ਨਾਲ ਬਹੁਤ ਭੁੱਖੇ ਰੱਖਿਆ ਜਾਂਦਾ ਸੀ, ਬੜਾ ਮਾੜਾ ਵਿਵਹਾਰ ਕੀਤਾ ਜਾਂਦਾ ਸੀ। ਤੇ ਇਸ ਦੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਾਪਰਿਆ, ਕਿਉਂਕਿ ਹਾਲਾਂਕਿ ਸਾਡੇ ਜਿਹੜੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ, ਅੱਜ ਉਹ ਵਿਦੇਸ਼ਾਂ ਵੱਲ ਭੱਜ ਰਹੇ ਨੇ, ਪਰ ਸਾਡੇ ਦੇਸ਼ ਦੇ ਵਿੱਚ ਹੀ ਰਹਿ ਕੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਪੰਜਾਬ 'ਚ ਰਹਿ ਕੇ ਕਰ ਸਕਦੇ ਹਾਂ। ਜੇ ਜਾਣਾ ਹੈ ਤਾਂ ਕਾਨੂੰਨੀ ਤਰੀਕੇ ਨਾਲ ਜਾਓ, ਪਰ ਸਵਾਲ ਇਹ ਵੀ ਹੈ ਕਿ ਉਹ ਤਾਂ ਕਾਨੂੰਨੀ ਤਰੀਕੇ ਨਾਲ ਹੀ ਗਏ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਜਿਹੜੇ ਏਜੰਟ ਨੇ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਭੇਜ ਰਹੇ ਨੇ ਤੇ ਲੱਖਾਂ ਰੁਪਏ ਉਹਨਾਂ ਤੋਂ ਬਟੋਰ ਰਹੇ ਨੇ ਤੇ ਉਹਨਾਂ ਨਾਲ ਧੋਖਾ ਕਰ ਰਹੇ ਨੇ। ਸੋ ਇਸ ਕਰਕੇ ਇਹ ਹੁਣ ਸਾਡਾ, ਸਾਡੇ ਸਮਾਜ ਦਾ, ਸਾਡੇ ਸਾਰਿਆਂ ਦਾ ਇੱਕ ਫਰਜ਼ ਬਣਦਾ ਕਿ ਅਸੀਂ ਇਸ ਗੱਲ ਤੋਂ ਅਵੇਅਰ ਰਹੀਏ। ਸਾਨੂੰ ਕਿਤੇ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਕੋਈ ਜਿਹੜੇ ਏਜੰਟ ਬੈਠੇ ਆ, ਠੱਗੀ ਮਾਰਨ ਵਾਲੇ ਲੋਕ ਬੈਠੇ ਆ, ਉਹਨਾਂ ਦੇ ਬਾਰੇ ਜਾਣਕਾਰੀ ਅਸੀਂ ਪੰਜਾਬ ਪੁਲਿਸ ਨੂੰ ਦਈਏ, ਸਾਡੀ ਕੇਂਦਰੀ ਏਜੰਸੀਆਂ, ਇਨਫੋਰਸਮੈਂਟ ਡਾਇਰੈਕਟੋਰੇਟ, ਈਡੀ ਨੂੰ ਦਈਏ, ਤਾਂ ਕਿ ਅਜਿਹੇ ਲੋਕਾਂ 'ਤੇ ਸ਼ਿਕੰਜਾ ਕੱਸਿਆ ਜਾ ਸਕੇ ਤੇ ਫਿਰ ਕੋਈ ਹੋਰ ਪਰਿਵਾਰ ਇਸ ਤਰ੍ਹਾਂ ਦੀ ਲੁੱਟ ਦਾ ਸ਼ਿਕਾਰ ਨਾ ਹੋਵੇ, ਫਿਰ ਕੋਈ ਪਰਿਵਾਰ ਇਸ ਤਰ੍ਹਾਂ ਬਰਬਾਦ ਨਾ ਹੋਵੇ ਜਿਹਦਾ ਸਭ ਕੁਝ ਇਸ ਬ- ਬੱਚੇ ਨੂੰ ਬਾਹਰ ਭੇਜਣ ਦੇ ਵਿੱਚ ਤਹਿਸ ਨਹਿਸ ਹੋ ਜਾਏ। ਸੋ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕਿਸ ਤਰ੍ਹਾਂ ਇਹ ਜਿਹੜੇ ਏਜੰਟ ਨੇ ਖੁਦ ਲੋਕਾਂ ਨੂੰ ਠੱਗੀ ਮਾਰ ਕੇ ਖੁਦ ਵੱਡੇ ਵੱਡੇ ਆਪਣੇ ਮਹਿਲ ਖੜ੍ਹੇ ਕਰ ਰਹੇ ਨੇ, ਪਰ ਲੋਕਾਂ ਨੂੰ, ਆਮ ਭੋਲੇ ਭਾਲੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਰਹੇ ਨੇ। ਸੋ ਸਾਡਾ ਇਹ ਫਰਜ਼ ਹੈ, ਕਿਉਂਕਿ ਈਡੀ ਦੀ ਜਾਂਚ ਚੱਲ ਰਹੀ ਹੈ। ਈਡੀ ਵੱਲੋਂ ਵੀ ਲੋਕਾਂ ਨੂੰ ਵਾਰ-ਵਾਰ ਕਿਹਾ ਜਾ ਰਿਹਾ ਕਿ ਅਗਰ ਤੁਹਾਨੂੰ ਲੱਗ ਰਿਹਾ ਕਿ ਇਸ ਤਰ੍ਹਾਂ ਦੇ ਕੋਈ ਏਜੰਟ ਨੇ ਤਾਂ ਸਾਨੂੰ ਸੂਚਿਤ ਕਰੋ, ਤੁਸੀਂ ਪੰਜਾਬ ਪੁਲਿਸ ਨੂੰ ਸੂਚਿਤ ਕਰੋ, ਤਾਂ ਕਿ ਅਜਿਹਾ ਜੋ ਇੱਕ ਨੈਟਵਰਕ ਜਿਹੜਾ ਕੰਮ ਕਰ ਰਿਹਾ, ਜਿਹੜੇ ਜਾਅਲੀ ਪਾਸਪੋਰਟ ਵੀ ਤਿਆਰ ਕਰਦੇ ਨੇ, ਜਾਅਲੀ ਵੀਜ਼ੇ ਲਗਾ ਕੇ ਲੋਕਾਂ ਨੂੰ ਮੂਰਖ ਬਣਾ ਰਹੇ ਨੇ। ਪਰ ਇੱਕ ਸਾਡਾ ਵੀ ਫਰਜ਼ ਹੈ ਕਿ ਜਦੋਂ ਅਸੀਂ ਕਿਤੇ ਵਿਦੇਸ਼ ਜਾਣਾ ਤਾਂ ਸਾਨੂੰ ਪੂਰੀ ਉਹਦੀ ਜਾਣਕਾਰੀ ਲੈਣੀ ਚਾਹੀਦੀ ਹੈ ਪਰਿਵਾਰਾਂ ਨੂੰ ਕਿ ਕੀ ਉਹ ਸਹੀ ਰਸਤੇ 'ਤੇ ਜਾ ਰਹੇ ਨੇ, ਕਿਸ ਤਰ੍ਹਾਂ ਜਾ ਰਹੇ ਨੇ, ਵੀਜ਼ਾ ਕਿਵੇਂ ਲੱਗਿਆ। ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਇਹ ਜਿਹੜੇ ਏਜੰਟ ਹੁੰਦੇ ਨੇ, ਇਹ ਵੀਜ਼ਾ ਕਹਿੰਦੇ ਕਿ ਅਮਰੀਕਾ ਭੇਜ ਰਹੇ ਆ, ਪਰ ਵੱਖ-ਵੱਖ ਕੰਟਰੀਆਂ ਦੇ ਜ਼ਰੀਏ ਉਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕਰਦੇ, ਜੋ ਕਿ ਪਤਾ ਹੀ ਹੁੰਦਾ ਕਿ ਇੱਕ ਡੋਂਕੀ ਰੂਟ ਹੈ, ਅਤੇ ਫਿਰ ਉਹਨਾਂ ਨੂੰ ਜਿਹੜਾ ਜੰਗਲੀ ਰਸਤੇ ਦੇ ਰਾਹੀਂ ਲਿਜਾਇਆ ਜਾਂਦਾ। ਬਹੁਤ ਸਾਰੇ ਇਸ ਤਰ੍ਹਾਂ ਹਾਦਸੇ ਬਹੁਤ ਸਾਰੇ ਸਾਡੇ ਸਾਹਮਣੇ ਆਏ ਨੇ, ਜਿੱਥੇ ਬਹੁਤ ਸਾਰੇ ਜਿਹੜੇ ਘਰਦਿਆਂ ਦਾ ਬੱਚੇ ਦੀਆਂ ਜ਼ਿੰਦਗੀਆਂ ਉੱਥੇ ਹੀ ਖੱਪ ਗਈਆਂ ਉਹਨਾਂ ਜੰਗਲਾਂ ਦੇ ਵਿੱਚ। ਉਹਨਾਂ ਨੂੰ ਹਾਸਲ ਕੁਝ ਨਹੀਂ ਹੋਇਆ, ਉਹਨਾਂ ਪਰਿਵਾਰਾਂ ਨੂੰ ਕੁਝ ਹਾਸਲ ਨਹੀਂ ਹੋਇਆ, ਕਿਉਂਕਿ ਨਾ ਬੱਚਾ ਵਾਪਸ ਆਇਆ, ਨਾ ਉਹਨਾਂ ਦਾ ਸਭ ਕੁਝ ਉਜੜ ਗਿਆ। ਅਤੇ ਬੱਚੇ ਦਾ ਭਵਿੱਖ ਤਾਂ ਕੀ, ਬੱਚਾ ਹੀ ਵਾਪਸ ਨਹੀਂ ਆਇਆ, ਤੇ ਇਸ ਤੋਂ ਵੱਡੀ ਤਰਾਸਦੀ ਕੀ ਹੋਈ? ਸੋ ਅੱਜ ਸਾਨੂੰ ਸੰਭਲਣ ਦੀ ਲੋੜ ਹੈ ਸਾਨੂੰ ਇਸ ਉੱਤੇ, ਕਿਉਂਕਿ ਇੱਕ ਜਿਹੜਾ ਸ਼ਾਰਟਕਟ ਰਸਤੇ ਹੁੰਦੇ ਆ, ਇਹ ਜਿਹੜੇ ਹਮੇਸ਼ਾ ਜਿਹੜੇ ਸ਼ਾਰਟਕਟ ਰਸਤੇ ਹੁੰਦੇ ਆ, ਇਹਨਾਂ ਦੇ ਵਿੱਚ ਇਹੀ ਹੁੰਦਾ, ਕਿਉਂਕਿ ਕਈ ਵਾਰ ਇਹ ਜਿਹੜੇ ਏਜੰਟ ਨੇ, ਖਾਸ ਕਰ ਤੁਸੀਂ ਦੇਖਿਆ ਹੋਣਾ ਕਿ ਸਾਡੇ ਤਾਂ ਬਹੁਤ ਏਜੰਟ ਜਿਹੜੇ ਬੈਠੇ ਹੈ, ਜਿਹੜੇ ਵਾਅਦੇ ਕਰਦੇ ਆ ਕਿ ਅਸੀਂ ਤੁਹਾਨੂੰ ਵੀਜ਼ਾ ਲਵਾ ਦਿਆਂਗੇ। ਲੋਕਾਂ ਦੇ ਵਿੱਚ ਇੱਕ ਹੋੜ ਲੱਗੀ ਹੈ ਕਿ ਅਸੀਂ ਬਾਹਰ ਜਾਈਏ, ਪੈਸਾ ਕਮਾਈਏ ਅਤੇ ਅਸੀਂ ਵੀ ਅਮੀਰ ਦਿਖੀਏ ਅਤੇ ਅਸੀਂ ਵੀ ਆਪਣਾ ਇੱਕ ਜਿਹੜਾ ਨਵਾਂ ਮੁਕਾਮ ਹਾਸਲ ਕਰ ਲਈਏ। ਕਿਉਂਕਿ ਉਹ ਕਹਿੰਦੇ ਨੇ ਕਿ ਕਿਉਂਕਿ ਹਰ ਸੁਪਨਾ ਸੁਰੱਖਿਅਤ ਰਸਤੇ ਤੋਂ ਨਹੀਂ ਜਾਂਦਾ, ਹਰ ਰਸਤਾ ਸੁਰੱਖਿਅਤ ਨਹੀਂ ਹੁੰਦਾ। ਇਸ ਲਈ ਸਾਨੂੰ ਬੜਾ ਸੰਭਲ ਕੇ ਚੱਲਣਾ ਪੈਂਦਾ। ਸਾਨੂੰ ਕੀ ਅਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ, ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਸਾਨੂੰ ਬਹੁਤ ਸੰਭਲਣ ਦੀ ਜ਼ਰੂਰਤ ਹੁੰਦੀ, ਤਾਂ ਹੀ ਅਸੀਂ ਜ਼ਿੰਦਗੀ ਦੇ ਇੱਕ ਅੱਛੇ ਮੁਕਾਮ 'ਤੇ ਜਾ ਸਕਦੇ ਹਾਂ। ਨਹੀਂ ਤਾਂ ਫਿਰ ਇਸ ਤਰ੍ਹਾਂ ਦੀਆਂ ਤਰਾਸਦੀਆਂ ਹੁੰਦੀਆਂ ਨੇ ਕਿ ਪਰਿਵਾਰਾਂ ਦੇ ਪਰਿਵਾਰ ਬਰਬਾਦ ਹੋ ਜਾਂਦੇ ਨੇ, ਬੱਚਿਆਂ ਦਾ ਭਵਿੱਖ ਬਿਲਕੁਲ ਖਤਮ ਹੋ ਜਾਂਦਾ। ਅਤੇ ਪਰਿਵਾਰ, ਕਈ ਪਰਿਵਾਰਾਂ ਨੇ ਤਾਂ ਲੋਨ ਲੈ ਕੇ, ਕਰਜ਼ੇ ਲੈ ਕੇ ਆਪਣੇ ਬੱਚੇ ਭੇਜੇ ਹੁੰਦੇ ਨੇ, ਸਾਰੀ ਜ਼ਿੰਦਗੀ ਉਹਨਾਂ ਨੇ ਕਮਾਇਆ ਹੁੰਦਾ, ਪਰ ਜਦੋਂ ਇਹੋ ਜਿਹੇ ਹਾਦਸੇ ਹਾਦਸੇ ਹੁੰਦੇ ਨੇ ਤਾਂ ਉਹਨਾਂ ਦੀ ਬਾਕੀ ਜ਼ਿੰਦਗੀ ਉਹ ਕਰਜ਼ੇ ਚੁਕਾਉਣ 'ਚ ਨਿਕਲ ਜਾਂਦੀ ਹੈ। ਸੋ ਇਸ ਲਈ ਸਾਨੂੰ ਸੰਭਲਣ ਦੀ ਲੋੜ ਹੈ। ਸਾਡਾ ਵੀਡੀਓ ਬਣਾਉਣ ਦਾ ਪਰਪਸ ਇਹੀ ਹੈ ਕਿ ਅਸੀਂ ਲੋਕਾਂ ਨੂੰ ਅਵੇਅਰ ਕਰੀਏ, ਲੋਕਾਂ ਨੂੰ ਦੱਸੀਏ ਕਿ ਜੇ ਜਿਹੜੇ ਏਜੰਟ ਨੇ ਇਹ ਖੁਦ ਤਾਂ ਕਿਵੇਂ ਮਹਿਲਾਂ 'ਚ ਰਹਿ ਰਹੇ ਨੇ, ਬੜੇ ਬੜੇ ਸੋਨੇ ਦੇ ਬਿਸਕੁਟਾਂ 'ਚ ਖੇਡ ਰਹੇ ਨੇ, ਕਿੰਨਾ ਸੋਨਾ, ਕਿੰਨੇ ਗੋਲਡ, ਕਿੰਨਾ ਕੁਛ ਬਰਾਸ, ਚਾਹੇ ਉਹ ਸਿਲਵਰ ਦੇ ਬਰਾਸ ਮਿਲ ਰਹੇ ਨੇ ਉਹਨਾਂ ਤੋਂ, ਸੋਨੇ ਦੇ ਬਿਸਕੁਟ ਮਿਲ ਰਹੇ ਨੇ, ਸੋਨਾ ਮਿਲ ਰਿਹਾ, ਕੈਸ਼ ਮਿਲ ਰਿਹਾ, ਅਤੇ ਇਹ ਲੋਕ ਤਾਂ ਐਸ਼ ਕਰ ਰਹੇ ਨੇ, ਪਰ ਆਮ ਲੋਕ ਦੀਆਂ ਜ਼ਿੰਦਗੀਆਂ ਬਰਬਾਦ ਕਰ ਰਹੇ ਨੇ। ਇਹ ਇਸ ਕਰਕੇ ਹੁਣ ਈਡੀ ਵੱਲੋਂ ਜਾਂਚ ਚੱਲ ਰਹੀ ਹੈ ਅੱਗੇ, ਕਿਉਂਕਿ ਲਗਾਤਾਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪੰਜਾਬ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ, ਪੰਜਾਬ ਪੁਲਿਸ ਦੀ ਐਫ ਆਈ ਆਰ 'ਤੇ ਈਡੀ ਦੀ ਐਂਟਰੀ ਹੁੰਦੀ ਹੈ। ਹੁਣ ਈਡੀ ਲੱਗੀ ਹੋਈ ਹੈ ਕਿ ਇਹਨਾਂ ਏਜੰਟਾਂ ਦੇ ਦੇ ਜਿਹੜੇ ਹੋਰ ਜਿਹੜੇ ਏਜੰਟ ਨੇ, ਜਿਹੜੇ ਇਸ ਤਰ੍ਹਾਂ ਲੋਕਾਂ ਨਾਲ ਧੋਖਾ ਕਰ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਫਿਰ ਕੋਈ ਭਾਰਤੀ ਨੂੰ ਫਿਰ ਅਮਰੀਕਾ ਵਰਗਾ ਦੇਸ਼ ਹੱਥਕੜੀਆਂ ਲਾ ਕੇ ਵਾਪਸ ਨਾ ਭੇਜੇ, ਕਿਉਂਕਿ ਇਸ ਨਾਲ ਪਰਿਵਾਰਾਂ 'ਤੇ ਜੋ ਬੀਤਦੀ ਹੈ ਉਹ ਉਹ ਪਰਿਵਾਰ ਹੀ ਸਮਝ ਸਕਦੇ ਨੇ, ਉਹ ਪਰਿਵਾਰ ਹੀ ਉਸ ਤਕਲੀਫ ਨੂੰ ਜਾਣ ਸਕਦੇ ਨੇ, ਕਿਉਂਕਿ ਸਭ ਤੋਂ ਵੱਡੀ ਤਕਲੀਫ ਤਾਂ ਉਹਨਾਂ ਨੂੰ ਇਹ ਹੁੰਦੀ ਹੈ, ਇੱਕ ਤਾਂ ਉਹਨਾਂ ਦਾ ਪੈਸਾ ਬਰਬਾਦ ਹੋ ਜਾਂਦਾ, ਦੂਜਾ ਬੱਚਾ ਵਾਪਸ ਆ ਜਾਂਦਾ, ਤੀਜਾ ਹੱਥ ਕੜੀਆਂ ਲਾ ਕੇ ਜਦੋਂ ਆਉਂਦਾ ਤਾਂ ਉਹਨਾਂ ਲਈ, ਹਾਲਾਂਕਿ ਉਹਨਾਂ ਨੇ ਕੋਈ ਵੱਡਾ ਕ੍ਰਾਈਮ ਨਹੀਂ ਕੀਤਾ ਸੀ, ਉਹ ਕੋਈ ਕ੍ਰਿਮੀਨਲ ਨਹੀਂ ਸੀ ਕਿ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਭੇਜਿਆ ਗਿਆ, ਪਰ ਇਹ ਜਿਹੜਾ ਇਸ ਲਈ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ, ਸਾਨੂੰ ਅਲਰਟ ਰਹਿਣ ਦੀ ਲੋੜ ਹੈ, ਖਾਸ ਕਰ ਸਾਨੂੰ ਅਵੇਅਰ ਹੋਣ ਦੀ ਲੋੜ ਹੈ। ਸਾਡਾ ਸਾਰਿਆਂ ਦਾ ਆਪਣਾ ਫਰਜ਼ ਬਣਦਾ ਕਿ ਅਜਿਹੇ ਧੋਖਾਧੜੀ ਏਜੰਟਾਂ ਦੀ ਸੂਚਨਾ ਅਸੀਂ ਸਾਡੀਆਂ ਏਜੰਸੀਆਂ ਨੂੰ ਦਈਏ, ਪੰਜਾਬ ਪੁਲਿਸ ਨੂੰ ਦਈਏ, ਤਾਂ ਕਿ ਇਹ ਚੱਕਰਵਿਊ ਨੂੰ ਪੰਜਾਬ ਦੇ ਵਿੱਚੋਂ, ਇਸ ਨੈਕਸਸ ਨੂੰ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾ ਸਕੇ। ਧੰਨਵਾਦ।